ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੋਟਰਸਾਈਕਲ ਆਪਾਂ ਤਿਆਰ ਕਰ ਚੁੱਕੇ ਆ, ਦੇਖੋ ਲੁੱਕ ਤੇ ਦੱਸੋ ਬਈ ਕਿਹੜੇ ਕਿਹੜੇ ਵੀਰਾਂ ਨੂੰ ਆਇਆ ਪਸੰਦ ਆ। ਫੈਸ਼ਨ ਮੋਟਰਸਾਈਕਲ ਜਿਹੜਾ ਆਪਾਂ ਕੀਤਾ ਤਿਆਰ, ਸਾਰੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ, ਸਾਰੇ ਆਲੇ ਦੁਆਲੇ ਚੈੱਕ ਕਰੋ ਪਹਿਲਾਂ, ਪੇਂਟ ਦੇਖੋ ਤੇ ਓਕੇ ਦੀ ਰਿਪੋਰਟ ਕਰਿਆ ਬਈ। ਕਿਹੜੇ ਕਿਹੜੇ ਵੀਰਾਂ ਨੂੰ ਪਸੰਦ ਆਇਆ ਤੇ Video ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਬਈ। ਜਿਹੜੇ ਜਿਹੜੇ ਭਰਾ ਸਾਨੂੰ ਪਿਆਰ ਕਰਦੇ ਨੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਕਿੱਦਾਂ ਬਣੀ ਲੁੱਕ, ਕਿਉਂਕਿ ਕਾਫੀ ਮਿਹਨਤ ਦੇ ਨਾਲ ਇਹ ਤਿਆਰ ਕੀਤੇ ਜਾਂਦੇ ਨੇ। ਤੁਹਾਡਾ ਇੱਕ ਲਾਈਕ ਵੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਲਓ ਜੀ, ਦੇਖ ਸਕਦੇ ਹੋ ਬਈ, ਜਿੰਨਾ ਵੀ ਸਮਾਨ ਹੈਗਾ ਓਰੀਜਨਲ ਪਾਇਆ। ਜਿਹੜਾ ਪਾਰਟ ਨਹੀਂ ਮਿਲਦਾ ਤੇ ਉਹ ਵੀਰ ਨੂੰ ਦੱਸਿਆ ਜਾਂਦਾ ਵੀ ਆਹ ਪਾਰਟ ਨਹੀਂ ਮਿਲਿਆ, ਤੇ ਕਿਉਂਕਿ ਦੱਸਣਾ ਬਹੁਤ ਜ਼ਰੂਰੀ ਹੈ। ਬਹੁਤ ਵੀਰਾਂ ਨੂੰ ਹੁੰਦਾ ਵੀ ਸਾਰਾ ਸਮਾਨ ਹੀ ਓਰੀਜਨਲ ਹੁੰਦਾ, ਕਿਉਂਕਿ ਦੱਸ ਜ਼ਰੂਰੀ ਤਾਂ ਰਹੇ ਹਾਂ ਅਸੀਂ, ਗੱਡੀਆਂ ਬਹੁਤ ਪੁਰਾਣੀਆਂ ਹੋ ਚੁੱਕੀਆਂ ਨੇ, ਕਈ ਛੋਟੇ ਛੋਟੇ ਪਾਰਟ ਹੁੰਦੇ ਨਹੀਂ ਮਿਲਦੇ, ਤੇ ਆਪਾਂ ਉਹ ਦੱਸ ਦਿੰਦੇ ਹਾਂ ਅਗਲੇ ਨੂੰ ਵੀ ਆਹ ਸਮਾਨ ਓਰੀਜਨਲ ਤੁਹਾਡਾ, ਆਹ ਚੀਜ਼ ਇੱਦਾਂ ਪਈ ਹੈ। ਠੀਕ ਹੈ ਜੀ। ਲੈ ਜੀ, ਦੱਸੋ ਵੀ ਕਿੱਦਾਂ ਬਣੀ ਗੱਲਬਾਤ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਗੱਲ ਕਰੀਏ ਆਪਾਂ ਰੇਟ ਦੀ, ਤੇ ਰੇਟ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਇਆ, ਵੀ ਇਹਦੇ ਉੱਪਰ ਕਿੰਨਾ ਖਰਚਾ ਆ ਚੁੱਕਿਆ, ਉਹ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ। ਸਮਾਨ ਦੇਖੋ ਪਹਿਲਾਂ ਓਰੀਜਨਲ ਸਾਰਾ, ਜਿਵੇਂ ਹੈਡਲਾਈਟ ਲਾਈ ਹੈ, ਬਾਕੀ ਦਾ ਵੀ ਸਮਾਨ ਸਾਰਾ ਓਰੀਜਨਲ ਹੀ ਮਿਲੂਗਾ। ਹੋ ਸਕੇ ਜਿੰਨਾ ਵੀ ਹੁੰਦਾ ਅਸੀਂ ਓਰੀਜਨਲ ਸਮਾਨ ਹੀ ਲਾਉਂਦੇ ਹਾਂ, ਜਿਹੜਾ ਪਾਰਟ ਨਹੀਂ ਮਿਲਦਾ ਫਿਰ ਉਹ ਤੁਹਾਨੂੰ ਪਤਾ ਲਾਉਣਾ ਹੀ ਪੈਂਦਾ। ਆਹ ਦੇਖੋ ਲੌਕ ਵਗੈਰਾ ਹੁੰਦੇ ਨੇ ਸਾਰੇ ਜੈਨੂਇਨ ਤਰੀਕੇ ਨਾਲ ਲਾਈਦਾ। ਮੀਟਰ ਜਿਹੜਾ ਹੈਗਾ ਉਹ Hero ਦਾ ਏਜੰਸੀ ਚੋਂ ਲੈ ਕੇ ਪਾਇਆ ਆਪਾਂ ਨੇ, ਕਿਉਂ Hero Handa ਦਾ ਨਹੀਂ ਆਉਂਦਾ ਤੇ ਹੁਣ Hero ਦੇ ਆਉਂਦੇ ਨੇ, ਉੱਦਾਂ ਹੀ ਲਾਈਦੇ ਨੇ। ਆਹ ਤਾਰ ਕੁਆਲਿਟੀ ਤੇ ਲੀਵਰ ਦੇ ਉੱਪਰ ਲੋਗੋ ਲੱਗਿਆ ਹੋਇਆ ਦੇਖ ਸਕਦੇ ਹੋ, ਇਹ ਵੀ Hero ਦਾ। ਜਿੰਨਾ ਵੀ ਹੋ ਸਕੇ ਓਰੀਜਨਲ ਸਮਾਨ ਹੀ ਪਾਈਦਾ। ਲੈ Video ਨੂੰ ਸ਼ੇਅਰ ਜ਼ਰੂਰ ਕਰਿਓ ਬਈ, ਜਿੰਨੇ ਵੀ ਵੀਰ ਦੇਖ ਰਹੇ ਨੇ Video ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਖਰਚਾ ਇਹਦੇ ਉੱਪਰ ਆ ਜਾਂਦਾ ਤਕਰੀਬਨ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਓਕੇ ਦੀ ਰਿਪੋਰਟ ਹੋ ਜਾਂਦਾ। ਆਹ ਦੇਖੋ ਤਾਰਾਂ ਤੂਰਾਂ ਸਾਰੀਆਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਰਹੇ ਵੀ ਕੀ ਕੀ ਸਮਾਨ ਇਹਦੇ ਉੱਪਰ ਨਵਾਂ ਪਿਆ ਹੈ। ਤੇ ਪੈਂਤੀ ਤੋਂ ਚਾਲੀ ਦੇ ਵਿੱਚ ਪੂਰਾ ਓਕੇ ਦੀ ਰਿਪੋਰਟ ਹੋ ਜੂ ਬਈ। ਤੇ ਟਾਇਰ ਇਹਦੇ ਵਿੱਚ ਆਪਾਂ ਨਹੀਂ ਪਾਏ, ਜਿੰਨਾ ਵੀ ਕੋਈ ਸਮਾਨ ਅਲੱਗ ਤੋਂ ਲਵਾਉਂਦਾ ਤੇ ਉਹ ਖਰਚਾ ਵਿੱਚ ਲੱਗ ਜਾਂਦਾ ਤੇ ਤੁਹਾਨੂੰ ਬਿੱਲ ਦਿੱਤਾ ਜਾਂਦਾ, ਕੱਲੀ ਕੱਲੀ ਚੀਜ਼ ਦਾ ਬਿੱਲ ਦਿੱਤਾ ਜਾਂਦਾ ਵੀ ਆਹ ਖਰਚਾ ਇੰਨਾ। ਅਸੀਂ ਇਕੱਲੀ ਆਪਣੀ ਲੇਬਰ ਆ ਅਲੱਗ ਤੋਂ ਲਾ ਕੇ ਬਾਕੀ ਜਿੰਨਾ ਹੀ ਪਾਰਟ ਪੈਂਦਾ ਹੈ ਤੇ ਉਹ ਤਾਂ ਸਾਰਾ ਬਿੱਲ ਦੇ ਦਾਂਗੇ। ਤੇ ਜਿਹੜਾ ਵੀਰ ਆਪ ਸਮਾਨ ਲਿਆਉਣਾ ਚਾਹੁੰਦਾ ਤਾਂ ਆਪ ਵੀ ਲਿਆ ਸਕਦਾ, ਆਪਾਂ ਨੂੰ ਬਿੱਲ ਬਣਾ ਕੇ ਦੇ ਦਾਂਗੇ ਤੇ ਸਾਨੂੰ ਸਮਾਨ ਜਿੱਥੋਂ ਹੀ ਮਿਲਿਆ ਆਪਦਾ ਲਿਆ ਕੇ ਦੇ ਦੇ ਤੇ ਅਸੀਂ ਫਿਟਿੰਗ ਕਰ ਦਾਂਗੇ। ਠੀਕ ਹੈ ਬਈ, Video ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੱਸਣਾ ਜ਼ਰੂਰ ਹੈ ਬਈ ਵੀ ਕਿੱਦਾਂ ਬਣੀ ਹੈ ਲੁੱਕ, ਕਿਉਂਕਿ ਇਸ ਤਰ੍ਹਾਂ ਦੇ ਹੋਰ ਵੀ Video ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਪਾਂ ਹੋਰ ਵੀ ਮਕੈਨੀਕਲ ਕੰਮ ਦੀਆਂ Video ਬਹੁਤ ਪਾਉਂਦੇ ਰਹਿੰਦੇ ਹਾਂ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ ਸਾਡੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਾ ਕੇ ਤੇ YouTube channel ਤੇ, ਇਹਨਾਂ ਤਿੰਨਾਂ ਚੈਨਲ ਤੇ ਆਪਣੀ Video ਪੈਂਦੀਆਂ ਪੈਂਦੀਆਂ ਨੇ।
ਆਪਾਂ ਸਾਰੇ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਚੈੱਕ ਕਰਾਉਂਦੇ ਰਹਿੰਦੇ ਹਾਂ ਵੀ ਆਹ ਸਮਾਨ ਇੱਦਾਂ, ਆਹ ਸਮਾਨ ਇੱਦਾਂ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਲੋਗੋ ਵੀ ਉਦਾਂ ਹੀ ਲਏ ਨੇ ਜਿਵੇਂ ਕੰਪਨੀ 'ਚ ਆਉਂਦੇ ਤੀ, ਫੈਸ਼ਨ ਪ੍ਰੋ ਪਲੱਸ ਵਾਲੇ। ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਵੀਰਾਂ ਨੂੰ ਆਇਆ ਪਸੰਦ ਆ, ਲੈ ਵੀ ਦੱਸੋ ਕਰਾਂ, ਜ਼ਰੂਰ ਰਿਪੋਰਟ ਦੇਣਾ ਸਾਨੂੰ, ਠੀਕ ਹੈ ਜੀ। ਤੇ ਆਪਾਂ ਹੋਰ ਵੀ ਮੋਟਰਸਾਈਕਲ ਤਿਆਰ ਕੀਤੇ ਨੇ, ਤੇ ਹੋਰ Video ਦੇਖਣ ਲਈ ਇੰਸਟਾਗ੍ਰਾਮ ਤੇ ਸਾਡੇ ਰੀਲਾਂ ਚੈੱਕ ਕਰ ਸਕਦੇ ਹੋ, ਜਿਹੜੇ ਵੀਰ ਨੂੰ ਤਿਆਰ ਕਰਵਾਉਣਾ ਹੋਵੇ, ਕਿਉਂਕਿ ਪਹਿਲਾਂ ਤੁਸੀਂ ਰੀਲਾਂ ਚੈੱਕ ਕਰੋ ਤੇ ਫਿਰ ਉਸ ਤੋਂ ਬਾਅਦ ਕਮੈਂਟ ਪੜ੍ਹ ਕੇ ਫਿਰ ਸਾਡੇ ਲਈ ਮੋਟਰਸਾਈਕਲ ਤਿਆਰ ਕਰਾਓ, ਕਿਉਂਕਿ ਤੁਹਾਨੂੰ ਵੀ ਤਸੱਲੀ ਹੋ ਜੇ, ਸਾਨੂੰ ਬਹੁਤਾ ਇੰਟਰਵਿਊ ਨਾ ਦੇਣੀ ਪਵੇ। ਨਹੀਂ, ਇੰਟਰਵਿਊ ਬਹੁਤ ਦੇਣੀ ਪੈਂਦੀ ਹੈ, ਪਰ ਉਹ ਚੀਜ਼ਾਂ ਜ਼ਰੂਰ ਚੈੱਕ ਕਰਿਓ ਤੇ ਇੱਕ ਇੱਕ ਲਾਈਕ ਹੋ ਜਾਵੇ ਬਈ। ਤੇ।